ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ। Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ Namkeen daliya, ਜਿਹਦੇ ਲਈ ਆਪਾਂ ਦਲੀਆ ਲੈ ਲਿਆ। Namkeen daliya ਆਪਾਂ ਨੂੰ ਪੈਕਟ 'ਚ ਹੀ ਮਿਲਿਆ ਸੀ ਇਵੇਂ। ਤੇ ਨਾਲ ਆਪਾਂ ਦੋ ਪਿਆਜ਼ ਕੱਟ ਲਏ ਨੇ ਤੇ ਇੱਕ ਛੋਟੀ ਸ਼ਿਮਲਾ ਮਿਰਚ ਤੇ ਨਾਲ ਦੋ ਟਮਾਟਰ ਕੱਟ ਲਏ ਤੇ ਕੁੱਕਰ ਦੇ ਵਿੱਚ ਆਪਾਂ ਇਹਨੂੰ ਬਣਾਵਾਂਗੇ। ਜੇ ਤੁਸੀਂ ਹੋਰ ਵੀ ਕੋਈ ਸਬਜ਼ੀ ਪਾਉਣਾ ਚਾਹੁੰਦੇ ਇਹਦੇ ਵਿੱਚ ਆਪਾਂ ਪਾ ਸਕਦੇ ਹਾਂ, ਪਰ ਮੇਰੇ ਕੋਲ ਤਾਂ ਇਸ ਟਾਈਮ ਪਿਆਜ਼ ਤੇ ਟਮਾਟਰ ਤੇ ਸ਼ਿਮਲਾ ਮਿਰਚ ਸੀ, ਆਪਾਂ ਇਹੀ ਪਾ ਲਾਂਗੇ। ਤੇਲ ਆਪਣਾ ਗਰਮ ਹੋ ਗਿਆ ਹੈ। ਸਭ ਤੋਂ ਪਹਿਲਾਂ ਆਪਾਂ ਵਿੱਚ ਪਾਵਾਂਗੇ ਸਾਬਤ ਜੀਰਾ। ਉਸ ਤੋਂ ਬਾਅਦ ਨਾਲ ਪਾ ਦਾਂਗੇ ਪਿਆਜ਼, ਜੀਰਾ ਭੁੱਜਣ ਤੋਂ ਬਾਅਦ। ਇਹ ਆਪਣਾ ਲਾਈਟ ਬਰਾਊਨ ਜਿਹਾ ਕਲਰ ਹੋ ਗਿਆ, ਪਿੰਕ ਪਿੰਕ ਜਿਹਾ ਕਲਰ ਹੋ ਗਿਆ ਇਹਦਾ। ਤੇ ਨਾਲ ਹੀ ਆਪਾਂ ਟਮਾਟਰ ਤੇ ਸ਼ਿਮਲਾ ਮਿਰਚ ਪਾ ਦਿੰਦੇ ਹਾਂ। ਤੇ 5-7 ਮਿੰਟ ਲਈ ਆਪਾਂ ਇਹਨੂੰ ਭੁੱਜ ਲੈਣ ਦਿੰਦੇ ਹਾਂ। ਭੁੱਜਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ ਜਿਹੜੇ ਪਾਉਣੇ ਆ ਟੇਸਟ ਅਨੁਸਾਰ। ਤੜਕੇ ਨੂੰ ਆਪਾਂ ਵਿੱਚੋਂ ਵਿੱਚ ਹਿਲਾਉਂਦੇ ਰਹਿਣਾ ਹੈ। ਸ਼ਿਮਲਾ ਮਿਰਚ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ ਕਿ ਇਹਦੇ ਬਾਅਦ ਵਿੱਚ ਕੱਚਿਆਨ ਜਿਹੀ ਨਾ ਵਿੱਚ ਆਵੇ, ਕੱਚਾਪਨ ਜਿਹਾ। ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਹੀ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਵੇਖੋ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ 1 ਚਮਚ ਮੈਗੀ ਮਸਾਲਾ ਪਾ ਦਿੱਤਾ ਹੈ। ਇਹਨੂੰ ਤੁਸੀਂ ਸਕਿਪ ਵੀ ਕਰ ਸਕਦੇ। ਤੇ ਨਾਲ ਆਪਾਂ ਪਾਵਾਂਗੇ ਸਵਾਦ ਅਨੁਸਾਰ ਨਮਕ। ਮੈਂ 2 ਚਮਚ ਨਮਕ ਦੇ ਪਾਏ ਆ। ਨਾਲ ਆਪਾਂ ਥੋੜ੍ਹੀ ਜਿਹੀ ਅੱਧਾ ਕੁ ਚਮਚ ਕਸ਼ਮੀਰੀ ਲਾਲ ਮਿਰਚ ਪਾ ਦਾਂਗੇ। ਜੇ ਤੁਸੀਂ ਜ਼ਿਆਦਾ ਤਿੱਖਾ ਪਸੰਦ ਕਰਦੇ ਹੋ ਤਾਂ ਆਪਾਂ ਲਾਲ ਮਿਰਚ ਪਾਊਡਰ ਵੀ ਪਾ ਦੇਣਾ, ਪਰ ਮੈਂ ਨਹੀਂ ਪਾਇਆ। ਉਸ ਤੋਂ ਬਾਅਦ ਇਹ ਦਲੀਆ ਜਿਹੜਾ ਵਿੱਚ ਆਪਾਂ ਪਾ ਦੇਣਾ। ਇਹ ਆਪਾਂ ਇੱਕ ਕੌਲੀ ਦਲੀਏ ਦੀ ਲਈ ਹੈ ਤੇ ਤਿੰਨ ਕੌਲੀਆਂ ਆਪਾਂ ਪਾਣੀ ਦੇ ਪਾਵਾਂਗੇ ਇਹਦੇ ਵਿੱਚ।
ਇਹਨੂੰ ਆਪਾਂ ਇੱਕ ਵਾਰੀ ਉਬਾਲਾ ਦਵਾ ਲਿਆ ਹੈ। ਜਦੋਂ ਉਬਲਣ ਲੱਗ ਪਿਆ, ਇੱਕ ਵਾਰੀ ਹਿਲਾ ਕੇ ਹੁਣ ਆਪਾਂ ਉੱਪਰ ਕੁੱਕਰ ਦਾ ਢੱਕਣ ਦੇ ਦਿੰਦੇ ਹਾਂ। ਢੱਕਣ ਦੇਣ ਤੋਂ ਬਾਅਦ ਆਪਾਂ ਤਿੰਨ ਵਿਸਲਾਂ ਇਹਦੀਆਂ ਮਰਵਾਵਾਂਗੇ। ਜਦੋਂ ਤਿੰਨ ਵਿਸਲ ਵੱਜ ਜਾਣਗੀਆਂ, ਜਦੋਂ ਚੌਲਾਂ ਦੀ ਆਪਾਂ ਇੱਕ ਵਿਸਲ ਵਜਾਉਂਦੇ ਹਾਂ ਤੇ ਇਹਦੇ ਦੋ ਮਰਵਾਵਾਂਗੇ, ਕਿਉਂਕਿ ਦਲੀਆ ਥੋੜ੍ਹਾ ਹਾਰਡ ਹੁੰਦਾ ਹੈ ਤੇ ਸੌਫਟ ਹੋਣ ਤੇ ਟਾਈਮ ਲਾਉਂਦਾ ਹੈ। ਫਿਰ ਇਹਨੂੰ ਆਪਾਂ ਖੋਲ੍ਹ ਕੇ ਦੇਖਾਂਗੇ ਕਿਹੋ ਜਿਹਾ ਬਣਿਆ। ਲਾਸਟ ਸੀਟੀ ਵੱਜ ਗਈ ਹੈ। ਤਿੰਨ ਸੀਟੀਆਂ ਆਪਾਂ ਮਰਵਾ ਕੇ ਤੇ ਇਹਨੂੰ ਆਪਾਂ ਉਤਾਰ ਲਿਆ ਹੈ ਗੈਸ ਤੋਂ। ਇਹਦੀ ਆਪਾਂ ਹਵਾ ਕੱਢ ਦਿੰਦੇ ਹਾਂ। ਦੇਖੋ ਕਿੰਨਾ ਸੋਹਣਾ ਦਲੀਆ ਬਣ ਕੇ ਤਿਆਰ ਹੋਇਆ ਹੈ। ਇਹਨੂੰ ਆਪਾਂ ਸੌਸ ਨਾਲ, ਬੱਚਿਆਂ ਨੂੰ ਸੌਸ ਨਾਲ ਤੇ ਆਪਾਂ ਦਹੀਂ ਦੇ ਨਾਲ ਖਾ ਸਕਦੇ ਹਾਂ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। Thanks for watching. Bye.